ਆਪਣੇ ਦਿਲੋ ਦਿਮਾਗ ਤੇ ਨਾ ਨੈਗੇਟਿਵਿਟੀ ਨੂੰ ਅਸਰ ਨਾ ਕਰਨ ਦਿਓ। ਸਮਾਂ ਸੱਚੀ ਬੜਾ ਭਾਰੀ ਹੈ, ਕਿਉਂਕਿ ਇਹ ਸਮੇਂ ਨੇ ਤੁਹਾਨੂੰ ਹੁਣ ਸਭ ਕੁਝ ਦਿਖਾਣਾ। ਤੁਹਾਨੂੰ ਧੋਖਾ ਦੇਣ ਵਾਲੇ ਵੀ ਤੁਹਾਡੇ ਆਪਣੇ ਹੋਣਗੇ, ਹਰ ਕਿਸੇ ਨੇ ਦਰਵਾਜ਼ੇ ਬੰਦ ਕਰ ਲੈਣੇ ਤੁਹਾਡੇ ਲਈ। ਪਰ ਜੇ ਤੁਸੀਂ ਕਮਜ਼ੋਰ ਪੈ ਗਏ ਤੇ ਸੱਚੀ ਗੱਲ ਜੇ, ਲਿਖ ਕੇ ਲੈ ਲਓ, ਤੁਹਾਨੂੰ ਸਾਂਭਣਾ ਕਿਸੇ ਨੇ ਨਹੀਂ ਜੇ, ਤੁਹਾਨੂੰ ਖੁਦ ਹੀ ਹਿੰਮਤ ਫੜਨੀ ਪੈਣੀ ਹੈ। ਸਮਾਂ ਹੈਗਾ ਜੇ, ਤੁਸੀਂ ਆਪਣੇ ਮਾਲਕ ਦੇ ਕੋਲ ਚੱਲ ਜਾਓ। ਜਿਹੜਾ ਤੁਹਾਨੂੰ ਲੱਗਦਾ ਪਿਆ ਕਿ ਹੁਣ ਮੇਰੇ ਨਾਲ ਕੋਈ ਨਹੀਂ ਹੈਗਾ, ਹੁਣ ਵੀ ਸਮਾਂ ਹੈਗਾ ਜੇ, ਆਪਣੇ ਗੁਰੂ ਦੇ ਕੋਲ ਚੱਲ ਜਾਓ। ਕਿਸੇ ਨੇ ਨਹੀਂ ਜੀ ਆਉਣਾ ਬਚਾਉਣ। ਇਹ ਦਿਲ ਬੜਾ ਕਮਜ਼ੋਰ ਪੈ ਜਾਣਾ ਜੇ ਹੋਰ। ਸਮਾਂ ਜਿਹੜਾ ਭਾਰੀ ਜਦੋਂ ਪੈਂਦਾ ਨਾ, ਤੇ ਬੰਦਾ ਇੱਧਰ ਉੱਧਰ ਭਟਕਦਾ ਰਹਿੰਦਾ ਜਿਹੜਾ, ਉਹ ਭਟਕਦਾ ਹੀ ਰਹਿੰਦਾ ਜੇ ਫਿਰ। ਉਹ ਕਦੇ ਇੱਕ ਥਾਂ ਤੇ ਨਹੀਂ ਬਹਿ ਸਕਦਾ ਫਿਰ। ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਤੁਹਾਡਾ ਗੁਰੂ ਤੁਹਾਨੂੰ ਸੰਭਾਲ ਲੇਗਾ ਜੋ ਮਰਜ਼ੀ ਹੋ ਜੇ। ਇਹ ਤਾਂ ਸਮਝ ਲਓ ਜੀ ਖੁਦ ਨੂੰ ਬਿਮਾਰ ਪਾਉਣ ਵਾਲੀ ਗੱਲ ਹੈ ਕਿ ਜਿੰਨਾ ਆਪਾਂ ਗਲਤ ਸੋਚੀ ਜਾਣਾ, ਸੋਚੀ ਜਾਣਾ, ਸੋਚੀ ਜਾਣਾ, ਅੰਦਰੋਂ ਬਿਮਾਰ ਹੋਈ ਜਾਣਾ, ਕਮਜ਼ੋਰ ਹੋਈ ਜਾਣਾ। ਤੁਹਾਡਾ ਤੇ ਮਨ ਹੀ ਨਹੀਂ ਕਰਨਾ ਕੁਛ ਕਰਨ ਦਾ ਅੱਗੇ। ਤੁਸੀਂ ਤਾਂ ਕਹਿਣਾ ਰੱਬ ਨੇ ਕੁਛ ਕੀਤਾ ਹੀ ਨਹੀਂ, ਮੇਰੇ ਨਾਲ ਕੁਛ ਹੋਇਆ ਹੀ ਨਹੀਂ, ਤੇ ਬਸ ਖਤਮ ਜੀ, ਹੁਣ ਮੈਂ ਤਾਂ ਉੱਠਣਾ ਹੀ ਨਹੀਂ। ਆਪਣੇ ਗੁਰੂ ਤੇ ਭਰੋਸਾ ਰੱਖ ਲਓ, ਕੋਈ ਗੱਲ ਨਹੀਂ, ਸਮੇਂ ਦੀ ਗੱਲ ਹੈ, ਨਿਕਲ ਜੂਗਾ ਵੀ। ਜਿੰਨੀ ਦੇਰ ਤੱਕ ਤੁਸੀਂ ਮਾਲਕ ਦੇ ਹੱਥਾਂ 'ਚ ਹੋ, ਸਮਝ ਲਓ ਤੁਸੀਂ ਸੇਫ ਹੋ, ਤੁਹਾਨੂੰ ਕੋਈ ਤੋੜ ਨਹੀਂ ਸਕਦਾ, ਤੁਹਾਡੇ ਨਾਲ ਕੋਈ ਮਾੜਾ ਨਹੀਂ ਕਰ ਸਕਦਾ। ਪਰ ਜੇ ਮਾਲਕ ਦਾ ਹੀ ਆਸਰਾ ਛੱਡ ਦੋਗੇ, ਮਾਲਕ ਦੇ ਦਰਬਾਰ ਤੇ ਨਹੀਂ ਜਾਓਗੇ, ਬਹਿ ਜਾਓਗੇ ਦੂਜਿਆਂ ਦੇ ਕੋਲ ਜਾ ਕੇ ਕਿ ਕੋਈ ਗੱਲ ਨਹੀਂ ਇੱਥੇ ਦੁੱਖ ਸੁਣਾਉਂਦੇ ਆਪਣੇ, ਤਾਂ ਫਿਰ ਕਿਵੇਂ ਬਚੋਗੇ? ਇਸ ਕਠਿਨ ਤੂਫਾਨਾਂ 'ਚੋਂ ਬਚਣ ਦਾ ਹੱਲ ਸਿਰਫ ਗੁਰੂ ਮਹਾਰਾਜ ਜੀ ਦੇ ਕੋਲ ਹੀ ਹੈਗਾ ਜੇ। ਹਰ ਬਿਮਾਰੀ ਦੀ ਦਵਾਈ ਉੱਥੇ ਹੀ ਹੈ, ਤੁਹਾਡੀ ਹਰ ਪੀੜਾ ਦਾ ਇਲਾਜ ਵੀ ਉੱਥੇ ਹੀ ਹੈ। ਐਵੇਂ ਭਟਕਣ ਦੀ ਕੋਈ ਲੋੜ ਨਹੀਂ ਹੈਗੀ, ਮਾਲਕ ਪੂਰਾ ਸਮਰੱਥ ਹੈ ਜੀ, ਕੁਛ ਨਹੀਂ ਹੁੰਦਾ। ਸਲੋ ਡਾਊਨ ਨੂੰ ਐ ਨਾ ਸਮਝਿਆ ਕਰੋ ਕਿ ਤੁਹਾਡਾ ਸਭ ਕੁਝ ਖਤਮ ਹੀ ਹੋ ਗਿਆ, ਕੁਛ ਹੋਣਾ ਹੀ ਨਹੀਂ ਕਦੇ ਜ਼ਿੰਦਗੀ 'ਚ। ਕਈ ਵਾਰੀ ਪਤਾ ਨਹੀਂ ਹੁੰਦਾ, ਮਾਲਕ ਚਾਹਵੇ ਤਾਂ ਇੱਕ ਸੈਕਿੰਡ ਦੇ ਵਿੱਚ ਸਭ ਕੁਝ ਕਰਵਾ ਦਿੰਦਾ ਜੇ। ਫਿਰ ਸਭ ਤੋਂ ਜ਼ਿਆਦਾ ਵਿਸ਼ਵਾਸ ਆਪਣੇ ਗੁਰੂ ਤੇ ਰੱਖਣਾ। ਵਧੀਆ ਸੋਚੋ, ਚੰਗਾ ਸੋਚੋ ਕਿ ਮੇਰੇ ਨਾਲ ਬੜਾ ਵਧੀਆ ਹੋਣਾ। ਇਸ ਸਮੇਂ ਦੇ ਕੋਲੋਂ ਨਹੀਂ ਹਾਰ ਜੀਦਾ ਹੁੰਦਾ ਕਿ ਮੈਂ ਤਾਂ ਬੜੀ ਦੇਰ ਦਾ ਲੱਗਾ, 6 ਸਾਲ ਹੋ ਗਏ, 8 ਸਾਲ ਹੋ ਗਏ, ਕੰਮ ਹੀ ਨਹੀਂ ਬਣਿਆ। ਮੈਂ ਕਹਿੰਦਾ ਜੀ ਜਦੋਂ ਮਾਲਕ ਦੀ ਕਿਰਪਾ ਹੋ ਗਈ, ਇੱਕ ਰੋਸ਼ਨੀ ਕਿਰਪਾ ਦੀ ਤੁਹਾਡੀ ਜ਼ਿੰਦਗੀ ਤੇ ਹੋ ਗਈ ਨਾ, ਮੈਂ ਕਹਿੰਦਾ 100 ਸਾਲਾਂ ਦਾ ਕੰਮ ਇੱਕ ਪਲ ਦੇ ਵਿੱਚ ਹੋ ਜਾਏਗਾ ਤੁਹਾਡਾ। ਜਿੱਥੇ ਦੁਨੀਆ ਨੂੰ 100 ਸਾਲ ਲੱਗਣੇ ਹੋਣਗੇ ਨਾ ਉਹ ਕੰਮ ਨੂੰ ਪੂਰਾ ਕਰਦੇ, ਮਾਲਕ ਨੇ ਤੁਹਾਡਾ ਇੱਦਾਂ ਹੀ ਕਰਾ ਦੇਣਾ। ਬਸ ਡਰਨਾ ਨਹੀਂ, ਹਾਰ ਨਹੀਂ ਮੰਨਣੀ, ਕਮਜ਼ੋਰ ਨਹੀਂ ਪੈਣਾ। ਮਾਲਕ ਦੀ ਰਜ਼ਾ ਦੇ ਵਿੱਚ ਹਮੇਸ਼ਾ ਆਪਣੇ ਆਪ ਨੂੰ ਹਿੰਮਤ ਦੇ ਕੇ ਰੱਖਣੀ ਕਿ ਮੇਰਾ ਗੁਰੂ ਮੇਰੇ ਨਾਲ ਹੈ, ਮੈਂ ਨਹੀਂ ਕਿਤੇ ਹੋਰ ਜਾ ਕੇ ਕਲਪਣਾ, ਮੈਂ ਕਿਤੇ ਨਹੀਂ ਰੋਣਾ, ਮੈਂ ਕਿਸੇ ਨੂੰ ਦੁੱਖ ਨਹੀਂ ਸੁਣਾਣੇ, ਮੈਂ ਬੜਾ ਖੁਸ਼ ਹਾਂ ਉਹਦੀ ਰਜ਼ਾ ਦੇ ਵਿੱਚ। ਬਹਾਨੇ ਲੱਭਿਆ ਕਰੋ ਸਗੋਂ ਖੁਸ਼ ਰਹਿਣ ਦੇ। ਮੈਂ ਤੁਹਾਨੂੰ ਸੱਚੀ ਦੱਸਣ ਦਿਆ ਜੇ, ਇਹ ਤੁਹਾਡੇ ਉੱਤੇ ਹੀ ਹੈ। ਜੇ ਦੁਖੀ ਰਹਿਣ ਦੇ ਬਹਾਨੇ ਲੱਭਣੇ ਸ਼ੁਰੂ ਕਰ ਦੋਗੇ ਨਾ ਸਵੇਰੇ ਉੱਠਦੇ ਹੀ, ਤਾਂ ਮੈਂ ਕਹਿੰਦਾ ਉਂਗਲੀਆਂ ਤੇ ਕੀ ਹਜ਼ਾਰਾਂ ਬਹਾਨੇ ਮਿਲ ਜਾਣੇ ਤੁਹਾਨੂੰ ਕਿ ਮੇਰਾ ਤਾਂ ਯਾਰ ਕੰਮ ਹੀ ਨਹੀਂ ਬਣਿਆ। ਪਰੇਸ਼ਾਨ ਹੋ ਜਾਓਗੇ ਐਵੇਂ ਸੋਚ ਸੋਚ ਕੇ। ਪਰ ਜੇ ਖੁਸ਼ ਰਹਿਣ ਦੇ ਬਹਾਨੇ ਲੱਭ ਜਾਓਗੇ ਨਾ, ਤੇ ਉਹ ਵੀ ਲੱਖਾਂ ਬਹਾਨੇ ਤੁਹਾਨੂੰ ਲੱਭ ਜਾਣਗੇ।
ਖੁਸ਼ ਰਹਿਣਾ ਆਪਾਂ, ਹੱਸਦੇ ਰਹੋ, ਕੋਈ ਗੱਲ ਨਹੀਂ, ਇਹ ਸਾਰੇ ਤੂਫਾਨ ਆਪੇ ਪਿੱਛੇ ਹੋਣਗੇ। ਮਾਲਕ ਨੇ ਬਾਂਹ ਫੜੀ ਹੋਈ, ਮਾਲਕ ਨੇ ਸਾਂਭਿਆ ਹੋਇਆ ਤੁਹਾਨੂੰ, ਇੱਥੇ ਨਹੀਂ ਕੋਈ ਸੁੱਟ ਸਕਦਾ ਤੁਹਾਨੂੰ, ਇਹ ਗੱਲ ਯਾਦ ਰੱਖਣਾ। ਕੋਈ ਚਾਹ ਕੇ ਵੀ ਤੁਹਾਡਾ ਮਾੜਾ ਨਹੀਂ ਕਰ ਸਕਦਾ ਕਿ ਨਹੀਂ ਜੀ, ਮੈਂ ਤਾਂ ਪਿੱਛੇ ਹੀ ਰਹਿਣਾ, ਮੈਂ ਨਹੀਂ ਹੁਣ ਅੱਗੇ ਵਧ ਸਕਦਾ, ਹੁਣ ਤਾਂ ਖਤਮ ਹੈ ਜੀ ਜ਼ਿੰਦਗੀ। ਇਹ ਸ਼ਬਦ ਤੁਹਾਡੇ ਕੋਲੋਂ ਨਹੀਂ ਨਿਕਲਣੇ ਚਾਹੀਦੇ। ਤੁਸੀਂ ਕੀ ਕਹਿਣਾ ਕਿ ਮੇਰਾ ਮਾਲਕ ਸਾਂਭੀ ਬੈਠਾ, ਮੈਨੂੰ ਪੂਰਾ ਵਿਸ਼ਵਾਸ ਆ ਆਪਣੇ ਗੁਰੂ ਤੇ। ਜਿਹੜੇ ਕਿਸਮਤ ਦੇ ਪੰਨੇ ਮੈਨੂੰ ਲੱਗਦੇ ਪਏ ਕਿ ਕੁਛ ਨਹੀਂ ਲਿਖਿਆ, ਮੇਰਾ ਮਾਲਕ ਬੜੀ ਸੋਹਣੀ ਤਕਦੀਰ ਲਿਖਦਾ ਪਿਆ ਮੇਰੀ। ਮੇਰੀ ਕਹਾਣੀ ਖਤਮ ਨਹੀਂ ਹੋਈ, ਮੇਰਾ ਮਾਲਕ ਅਜੇ ਲਿਖਣ ਦਿਆ ਕਹਾਣੀ। ਵਿਸ਼ਵਾਸ ਰੱਖੋ, ਵਧੀਆ ਹੋਏਗਾ।